ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ ਤੇ ਸਵਾਗਤ ਕਰਦੇ ਹਾਂ ਤੁਹਾਡਾ ਸਾਰਿਆਂ ਦਾ ਅੱਜ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਆਪਾਂ ਖੜੇ ਹਾਂ ਜੀ ਪਿੰਡ ਲਸਾੜੇ, ਜ਼ਿਲ੍ਹਾ ਲੁਧਿਆਣਾ, ਸਰਦਾਰ ਬਲਵਿੰਦਰ ਸਿੰਘ ਜੀ ਦੇ ਘਰੇ। ਤੇ ਆਪਾਂ ਤੁਹਾਨੂੰ ਮਿਲਾਉਂਦੇ ਆ ਤੇ ਬਾਈ ਨੇ ਜਾਨਵਰ ਪਾਲਿਆ ਹੋਇਆ ਬਹੁਤ ਵਧੀਆ, ਜੋ ਤੁਹਾਨੂੰ ਦਿਖਾਉਂਦੇ ਆ। ਤੇ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰ ਜੀ, ਹੋਰ ਠੀਕ ਠਾਕ ਹੋ ਜੀ?
ਠੀਕ ਠਾਕ ਹੋ ਜੀ।
ਹਾਂਜੀ।
ਤੇ ਪਹਿਲਾਂ ਤਾਂ ਆਪਣੇ ਦਰਸ਼ਕਾਂ ਨੂੰ ਇੱਧਰੋਂ ਸਤਿ ਸ੍ਰੀ ਅਕਾਲ ਬੁਲਾ ਦਿਓ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ।
ਤੇ ਆਪਾਂ ਇਸ ਟਾਈਮ ਹੈਗੇ ਆ ਲਸਾੜੇ ਜੀ, ਜ਼ਿਲ੍ਹਾ ਲੁਧਿਆਣਾ, ਤੇ ਆ ਬਾਈ ਨੇ ਜਾਨਵਰ ਪਾਲਿਆ। ਤੇ ਕਿੰਨੀ ਹਾਈਟ ਆ ਵੀਰੇ ਇਹਦੀ?
ਇਹਦੀ ਜੀ 7.5 ਹਾਈਟ ਆ।
ਅੱਛਾ ਜੀ।
ਮੋਹਰਾ ਨਸਲ ਦਾ।
ਠੀਕ ਆ ਜੀ।
ਇੱਕ ਵੀ ਵਾਲ ਕਾਲਾ ਨਹੀਂ ਹੈਗਾ, ਸਾਰੇ ਸਰੀਰ ਦੇ ਵਿੱਚ ਸਾਰਾ ਸਾਹ ਕਾਲਾ।
ਦਿਖਾ ਦੇ ਵੀਰੇ ਮਾੜਾ ਜਿਹਾ ਉਧਰ ਨੂੰ ਦਿਖਾ ਦੇ, ਮਾਰ ਕੇ ਦਿਖਾ ਦੇ। ਤੇ ਰਿਜ਼ਲਟ ਰਿਜ਼ਲਟ ਕਿਵੇਂ ਆ ਇਹਦਾ?
ਰਿਜ਼ਲਟ ਬਹੁਤ ਵਧੀਆ ਜੀ, ਬਹੁਤ ਦੂਰੋਂ ਦੂਰੋਂ ਮੈਸਾਂ ਆਉਂਦੀਆਂ ਨੇ 10-10 ਕਿਲੋਮੀਟਰ ਤੋਂ।
ਅੱਛਾ ਜੀ।
ਰਿਜ਼ਲਟ ਬਹੁਤ ਹੀ ਵਧੀਆ।
ਤੇ ਕਿੰਨਾ ਟਾਈਮ ਹੋ ਗਿਆ ਆਪਣੇ ਕੋਲ ਆਪਾਂ?
ਇਹਨੂੰ ਹੋ ਗਏ ਜੀ ਆਪਣੇ ਕੋਲ 4 ਸਾਲ। ਇਹਦੀ ਮਾਂ 20 ਕਿਲੋ ਦੁੱਧ ਦਿੰਦੀ ਸੀ।
ਠੀਕ ਆ।
ਹੁਣ ਵੀ ਇਹਦੀਆਂ ਬੱਚੀਆਂ 13-14 ਲੀਟਰ ਦੁੱਧ ਦਿੰਦੀਆਂ ਨੇ ਪਿੰਡ ਦੇ ਵਿੱਚ।
ਅੱਛਾ ਜੀ, ਅੱਛਾ। ਕੱਦ ਕੁੱਦ ਮਤਲਬ?
ਕੱਦ ਫੁੱਲ ਕਰਦੀਆਂ ਨੇ ਜੀ।
ਅੱਛਾ।
ਹਾਂ, ਬਹੁਤ ਵਧੀਆ।
ਇਹਦਾ ਵੀ ਕੱਦ ਹੋਊ, 8 ਫੁੱਟ ਤਾਂ ਹੋਊ ਕੱਦ ਨਾ?
ਹਾਂਜੀ ਹਾਂ, 8 ਹੋਊ।
ਠੀਕ ਆ। ਮੋਹਰਾ ਨਸਲ ਆ ਇਹ?
ਹਾਂਜੀ, ਮੋਹਰਾ ਨਸਲ, ਪਿਓਰ ਮੋਹਰਾ ਚ ਆ ਜੀ।
ਠੀਕ ਆ।
ਹਾਂਜੀ।
ਇਹ ਖੁਰਾਕ ਫਿਰ ਇਹਦੀ?
ਇਹਦੀ ਖੁਰਾਕ ਜੀ ਸਿਆਲ ਦੇ ਵਿੱਚ ਪਾਉਣੇ ਆ ਇਹਨੂੰ ਤੇ ਵੜੇਵੇਂ ਤੇ ਗੁੜ ਤੇ ਦਲੀਆ।
ਠੀਕ ਆ।
ਹਾੜ ਵਿੱਚ ਪਾਉਣੇ ਆ ਛੋਲਿਆਂ ਦੀ ਚੂਨੀ।
ਅੱਛਾ।
ਹਾਂਜੀ, ਇਹ ਖੁਰਾਕ ਹੈ ਇਹਦੀ, ਨਾਲ ਦੀ ਫੀਡ ਫੂਡ ਪਾਈ ਜਾਂਦੀ ਹੈ ਮੈਸਾਂ ਦੇ ਨਾਲ ਜੀ।
ਤੇ ਕਿੰਨੇ ਦੰਦ ਆ ਇਹ ਵੀਰੇ?
ਇਹ ਜੀ 6 ਹੋ ਕੇ 8ਵੇਂ ਕੱਢ ਲਏ, ਦੰਦੀ ਜਾਣੀ ਘੱਟ ਆ ਛੋਟਾ ਜਿਹਾ, ਥੋੜੇ ਦੰਦ ਘੱਟ ਨੇ।
ਠੀਕ ਆ, ਠੀਕ ਆ। ਬਾਕੀ ਰਿਜ਼ਲਟ ਪੂਰਾ ਵਧੀਆ ਨਹੀਂ ਹੈ?
ਰਿਜ਼ਲਟ ਪੂਰਾ ਵਧੀਆ।
ਅੱਛਾ।
ਹਾਂਜੀ।
ਹੁਣ ਤਾਂ ਜਾਣੀ 4 ਸਾਲ ਹੋ ਗਏ ਰੱਖੇ ਨੂੰ।
ਹਾਂ ਜੀ, ਹਾਂ ਹਾਂ, ਛੋਟਾ ਬੱਚਾ ਲਿਆਂਦਾ ਜੀ ਦੁੱਗਾ।
ਅੱਛਾ।
ਹਾਂ, ਇਹਦੀ ਮਾਂ ਦਾ 20 ਲੀਟਰ ਦੁੱਧ ਸੀ।
ਠੀਕ ਆ।
ਹਾਂਜੀ।
ਬਾਕੀ ਜਿਹੜੀ ਕੱਟੀ ਕੁੱਟੀ ਐਨ ਵਧੀਆ ਹੋਣੀ?
ਹਾਂ ਜੀ ਹਾਂ, ਕੱਟੀਆਂ 14-15 ਲੀਟਰ ਦੁੱਧ ਦਿੰਦੀਆਂ ਨੇ ਪਹਿਲੇ ਸੂਏ ਇਹਦੀਆਂ।
ਠੀਕ ਆ। ਬਾਕੀ ਮਾੜਾ ਜਿਹਾ ਗੇੜਾ ਕਢਾਉਂਗੇ?
ਹਾਂਜੀ ਹਾਂਜੀ, ਗੇੜਾ ਕਢਾਉਂਦੇ।
ਮਾੜਾ ਜਿਹਾ ਦਿਖਾ ਦੇ ਇੱਕ ਵਾਰ। ਤੇ ਆਪਾਂ ਦਰਸ਼ਕੋ ਤੁਹਾਨੂੰ ਦਿਖਾਉਂਦੇ ਆ ਇੱਕ ਵਾਰ ਪੂਰਾ ਤੋਰ ਕੇ। ਲਓ ਜੀ। ਤੇ ਵੇਚਣ ਵੂਚਣ ਦਾ ਇਰਾਦਾ ਹੈਗਾ ਬਾਈ?
ਹਾਂ ਜੀ ਹਾਂ, ਵੇਚ ਦਾਂਗੇ, ਜੇ ਕੋਈ ਪੈਸੇ ਲਾਊਗਾ ਜੀ ਵੇਚ ਦਾਂਗੇ।
ਠੀਕ ਆ।
ਹਾਂ ਜੀ, ਮੁੱਲ ਇਹਦਾ 2,10,000 ਰੁਪਈਆ ਮੁੱਲ।
ਠੀਕ ਆ ਜੀ।
ਹਾਂਜੀ।
ਲਓ ਵੀ ਦੇਖੋ। ਇਹ ਆ ਜੀ ਪਿੰਡ ਲਸਾੜੇ ਚ।
ਹਾਂਜੀ, ਪਿੰਡ ਲਸਾੜਾ, ਸਿੱਧਸਰ ਸਾਹਿਬ।
ਹਾਂ, ਜ਼ਿਲ੍ਹਾ ਲੁਧਿਆਣਾ।
ਸੜਕ ਦੇ ਉੱਤੇ ਆਪਣਾ ਘਰ ਆ ਜੀ।
ਬਾਕੀ ਨੰਬਰ ਆਪਾਂ ਪਾ ਦਾਂਗੇ ਸਕਰੀਨ ਤੇ।
ਹਾਂ ਜੀ, ਨੰਬਰ ਹੈਗਾ 9501922383।
ਹਾਂ, ਬਾਕੀ ਸਕਰੀਨ ਤੇ ਹੀ ਪਾ ਦਾਂਗੇ ਆਪਾਂ।
ਹਾਂਜੀ ਹਾਂਜੀ।
ਮਾਰਦਾ ਨਹੀਂ ਕੋਈ, ਭੱਜਦਾ ਨਹੀਂ।
ਅੱਛਾ।
ਸਭ ਠੀਕ ਆ। ਕੋਈ ਬੱਚਾ ਖੋਲੀ, ਕੋਈ ਬੁੜੀ ਖੋਲੀ ਜਾਵੇ, ਕੋਈ ਮਾਰਦਾ ਨਹੀਂ, ਕੋਈ ਕੁਛ ਨਹੀਂ ਕਹਿੰਦਾ।
ਠੀਕ ਆ, ਠੀਕ ਆ।
ਜੇ ਕੋਈ ਲੈਣ ਵਾਲਾ ਗਾਹ ਹੈਗਾ ਚਾਹਵਾਨ ਮੇਰਾ ਵੀਰ, ਆਪਾਂ ਵੇਚ ਵੀ ਦਵਾਂਗੇ। ਯਾਨੀ ਆਪਾਂ ਨੂੰ
ਬਾਕੀ ਦੇਖ ਵੀ ਸਕਦੇ ਆ ਕਿ ਜਿਹਨੇ ਦੇਖਣਾ।
ਹਾਂ ਜੀ।
ਬਾਕੀ ਆ ਕੇ ਜਿਹਨੇ ਦੇਖਣਾ ਉਹ ਦੇਖ ਵੀ ਸਕਦੇ ਆ।
ਪਿੰਡ ਲਸਾੜੇ ਆ ਕੇ ਦੇਖ ਸਕਦਾ ਜੀ।
ਹਾਂ, ਪਿੰਡ ਲਸਾੜੇ, ਸਿੱਧਸਰ ਦੇ ਉੱਪਰ ਹੀ।
ਸਿੱਧਸਰ ਵਾਲੇ ਰਾਹ ਤੇ ਆਪਣਾ ਘਰ ਆ ਜੀ।
ਹਾਂ, ਬਾਕੀ ਪਤਾ ਵੀ ਕਰ ਲਿਓ, ਬਲਵਿੰਦਰ ਸਿੰਘ ਸਨ ਆਫ ਲਾਭ ਸਿੰਘ।
ਹਾਂ ਜੀ, ਹਾਂ ਜੀ।
ਤੁਸੀਂ ਲਸਾੜੇ ਆ ਕੇ ਪਤਾ ਕਰ ਲਿਓ।
ਹਾਂਜੀ, ਹਾਂਜੀ।
ਤੇ ਬਾਕੀ ਦਿਖਾ ਦੇ ਬਾਈ ਸਾਰਾ ਉੱਧਰ ਇੱਕ ਵਾਰ।
ਦਿਖਾ ਦੇ ਸਰ।
ਲਓ ਜੀ। ਠੀਕ ਆ ਜੀ।
ਹਾਂਜੀ ਹਾਂ, ਠੀਕ ਠਾਕ, ਧੰਨਵਾਦ।
ਧੰਨਵਾਦ ਤੁਹਾਡਾ ਵੀ।
ਤੁਹਾਡਾ ਸਾਰਿਆਂ ਦਾ ਜੀ।